ਬੜਾ ਸੁਰਖੀਆਂ ਦੇ ਵਿੱਚ ਰਿਹਾ ਪਰਲਸ ਗਰੁੱਪ, ਕਿਉਂਕਿ ਲੋਕਾਂ ਦੇ ਨਾਲ ਜਿੱਡਾ ਵੱਡਾ ਧੋਖਾ ਹੋਇਆਗਾ ਉਹ ਮੈਨੂੰ ਲੱਗਦਾ ਭੁੱਲਣਾ ਕਿਸੇ ਨੂੰ ਵੀ ਨਹੀਂ। ਉਦੋਂ ਦੇ ਕਹਿੰਦੇ ਜਿਹੜੇ ਮਾਲਕ ਨੇ Nirmal Singh Bhangu, ਉਹਨਾਂ ਦੀ ਮੌਤ ਹੈ ਜਿਹੜੀ ਕੱਲ ਤਿਹਾੜ ਜੇਲ੍ਹ ਦੇ ਵਿੱਚ ਹੋ ਗਈ ਹੈ।
1985 ਦੇ ਵਿੱਚ ਜਦੋਂ ਇਹ ਟੀਮ ਬਣੀ, 8 ਬੰਦੇ ਸੀ ਇਹਦੇ ਮਾਲਕ। ਉਸ ਵੇਲੇ ਵਿਦਿਆ ਸਾਗਰ ਪੁਰੀ ਹੁੰਦੇ ਸੀ ਇਹਦੇ MD, Bhangu ਸਾਹਿਬ ਹੁੰਦੇ ਸੀ ਚੇਅਰਮੈਨ। ਲੋਕ ਡਿੱਗਣ ਢੱਠੇ ਖੂਹ 'ਚ, ਲੋਕਾਂ ਨਾਲ ਧੋਖਾ ਹੋਇਆ, ਕੋਈ ਸ਼ੱਕ ਨਹੀਂ ਹੈਗਾ। ਤੁਸੀਂ ਯੋਜਨਾਵਾਂ ਬਣਾਈਆਂ ਵੀ ਇੰਨੇ ਬਾਅਦ ਇਹ ਦੇਵਾਂਗੇ, ਸ਼ੁਰੂਆਤੀ ਦੌਰ ਦੇ ਵਿੱਚ ਇਹ ਲੋਕਾਂ ਦੇ ਪੈਸੇ ਮੋੜਦੇ ਰਹੇ ਆ। ਇਸ ਦੇ ਵਿੱਚ ਅਧਿਕਾਰੀ ਲੱਗੇ ਹੋਏ ਆ, ਅਦਾਲਤਾਂ ਲੱਗੀਆਂ ਹੋਈਆਂ ਨੇ। ਘੱਟੋ ਘੱਟ ਉਹ ਉਹਨਾਂ ਲੋਕਾਂ ਦਾ ਕੁਝ ਨਾ ਕੁਝ ਜਿਹੜਾ ਉਹਨਾਂ ਨੇ ਇਨਵੈਸਟ ਕੀਤਾ ਹੋਇਆ ਉਹਨਾਂ ਨੂੰ ਵਾਪਸ ਦੇਣ। ਸੋ ਇਹ ਜਿਹੜਾ ਚੀਜ਼ ਹੈ ਕਿ ਸਰਕਾਰਾਂ ਦੀ ਛਤਰ ਛਾਇਆ ਹੇਠ ਚੱਲਦੀ ਆ। ਜੇ ਸਰਕਾਰਾਂ ਇਹਨਾਂ ਦੀਆਂ ਗਰੰਟੀਆਂ ਦੂਜੀਆਂ ਤੀਜੀਆਂ ਲੈਣ ਤਾਂ ਮੈਂ ਸਮਝਦਾ ਕਿ ਸ਼ਾਇਦ ਅੱਜ ਵੀ ਬਦਲਵੇਂ ਤਰੀਕੇ ਦੇ ਨਾਲ ਇਹ ਸਾਰਾ ਕੁਝ ਚੱਲ ਰਿਹਾ।
ਢਿੱਲੋਂ ਸਾਹਿਬ, ਗੱਲ ਕਰੀਏ ਪਰਲਸ ਗਰੁੱਪ ਦੀ ਤਾਂ ਬੜਾ ਸੁਰਖੀਆਂ ਦੇ ਵਿੱਚ ਰਿਹਾ ਪਰਲਸ ਗਰੁੱਪ, ਕਿਉਂਕਿ ਲੋਕਾਂ ਦੇ ਨਾਲ ਜਿੱਡਾ ਵੱਡਾ ਧੋਖਾ ਹੋਇਆਗਾ ਉਹ ਮੈਨੂੰ ਲੱਗਦਾ ਭੁੱਲਣਾ ਕਿਸੇ ਨੂੰ ਵੀ ਨਹੀਂ। ਤੇ ਉਦੋਂ ਦੇ ਕਹਿੰਦੇ ਜਿਹੜੇ ਮਾਲਕ ਨੇ Nirmal Singh Bhangu, ਉਹਨਾਂ ਦੀ ਮੌਤ ਹੈ ਜਿਹੜੀ ਕੱਲ ਤਿਹਾੜ ਜੇਲ੍ਹ ਦੇ ਵਿੱਚ ਹੋ ਗਈ ਹੈ। ਸੋ ਕੀ ਕਹਿਣਾ ਚਾਹੋਗੇ ਤੇ ਅੱਗੇ ਤੁਹਾਨੂੰ ਕੀ ਲੱਗਦਾ ਕਿ ਫਿਰ ਜਦੋਂ ਮਾਲਕ ਦੀ ਮੌਤ ਹੋ ਗਈ, ਅੱਗੇ ਕੇਸ ਦਾ ਕੀ ਬਣਨਾ ਵੈਸੇ ਵੀ?
ਕੇਸ ਦੇ ਇਹੋ ਜਿਹਾ ਦਾ ਪਹਿਲਾਂ ਕਦੇ ਬਣਿਆ ਕੁਝ? ਕਿੰਨੀਆਂ ਕੰਪਨੀਆਂ ਬਾਰੇ ਕਿਹਾ ਜਾ ਸਕਦਾ? ਇਸੇ ਕੰਪਨੀ 'ਚੋਂ ਇੱਕ ਨਿਕਲੀ ਹੋਈ ਕੰਪਨੀ ਸੀ ਗੋਲਡਨ ਫੋਰੈਸਟ ਉਹਨਾਂ ਕੋਲੇ ਮਿਸਟਰ ਸਿਆਲ ਹੁੰਦੇ ਸੀ, RK ਸਿਆਲ ਉਹਦੇ MD।
ਜੀ,
ਉਹ ਕਿਸੇ ਵੇਲੇ Bhangu ਸਾਹਿਬ ਦੇ ਸਾਥੀ ਸੀ 85 ਦੇ ਵਿੱਚ।
ਜੀ।
1985 ਦੇ ਵਿੱਚ ਜਦੋਂ ਇਹ ਟੀਮ ਬਣੀ, 8 ਬੰਦੇ ਸੀ ਇਹਦੇ ਮਾਲਕ। ਉਸ ਵੇਲੇ ਵਿਦਿਆ ਸਾਗਰ ਪੁਰੀ ਹੁੰਦੇ ਸੀ ਇਹਦੇ MD, Bhangu ਸਾਹਿਬ ਹੁੰਦੇ ਸੀ ਚੇਅਰਮੈਨ। ਹੌਲੀ ਹੌਲੀ ਵਿਦਿਆ ਸਾਗਰ ਪੁਰੀ ਸਾਹਿਬ ਦੀ ਪਤਨੀ ਸਮੇਤ ਇੱਕ ਸੜਕ ਹਾਦਸੇ 'ਚ ਮੌਤ ਹੋ ਗਈ, ਬਾਕੀ 6 ਛੱਡ ਕੇ ਚਲੇ ਗਏ ਸੀ ਉਦੋਂ ਬਾਅਦ ਇਕੱਲੇ Bhangu ਸਾਹਿਬ ਰਹਿ ਗਏ।
ਜੀ।
Bhangu ਸਾਹਿਬ ਦਾ ਪਿੰਡ ਆ ਰੋਪੜ ਦੇ ਵਿੱਚ ਬੇਲਾ ਬਹਿਰਾਮਪੁਰ। Bhangu ਸਾਹਿਬ ਨੇ ਖੁੱਲ੍ਹ ਦਿਲੀ ਨਾਲ ਆਪਦੇ ਵਰਕਰਾਂ ਨੂੰ ਰਜਾਇਆ। ਅੱਜ ਵੀ ਇਹ ਨਹੀਂ ਹੈ ਵੀ ਕੰਪਨੀ ਦੇ ਅਸੈਟਸ ਨਹੀਂ ਹੈਗੇ
ਜੀ,
ਕੰਪਨੀ ਦੇ ਅਸੈਟਸ ਹੈ। ਜਦੋਂ ਇਹ ਇਸ ਮਾਮਲੇ 'ਚ ਉਲਝੇ ਹੋਏ ਸੀ, ਇੱਕ ਵਾਰੀ ਇੱਕ ਤਰੀਕ ਤੇ ਸਾਨੂੰ ਮਿਲਣ ਦਾ ਮੌਕਾ ਮਿਲਿਆ
ਜੀ,
ਕਿਉਂਕਿ ਜਾਣ ਪਛਾਣ ਪੁਰਾਣੀ ਸੀ। ਮੈਂ ਕਿਹਾ Bhangu ਸਾਹਿਬ ਅਸੈਟਸ, ਉਹ ਕਹਿੰਦੇ ਸਾਡੇ ਅਸੈਟਸ ਸਾਡੀਆਂ ਦੇਣਦਾਰੀਆਂ ਤੋਂ ਵੱਧ ਨੇ।
ਅੱਛਾ।
ਆ ਗਿਆਨ ਸਾਗਰ ਹਸਪਤਾਲ ਇਹਨਾਂ ਦਾ ਹੀ ਹੈ ਬਨੂੜ।
ਜੀ,
ਸਾਡੇ ਵੱਧ ਨੇ ਤੇ ਜਿਹੜੇ ਵੱਡੇ ਵੱਡੇ ਤਾਰਿਆਂ ਵਾਲੇ ਬੈਠੇ ਨੇ, ਲੋਕ ਡਿੱਗਣ ਢੱਠੇ ਖੂਹ 'ਚ। ਲੋਕਾਂ ਨਾਲ ਧੋਖਾ ਹੋਇਆ, ਕੋਈ ਸ਼ੱਕ ਨਹੀਂ ਹੈਗਾ। ਤੁਸੀਂ ਯੋਜਨਾਵਾਂ ਬਣਾਈਆਂ ਵੀ ਇੰਨੇ ਬਾਅਦ ਇਹ ਦੇਵਾਂਗੇ, ਸ਼ੁਰੂਆਤੀ ਦੌਰ ਦੇ ਵਿੱਚ ਇਹ ਲੋਕਾਂ ਦੇ ਪੈਸੇ ਮੋੜਦੇ ਰਹੇ ਆ, ਇਸੇ ਕਰਕੇ ਲੋਕਾਂ ਦਾ ਭਰੋਸਾ ਬੱਝ ਗਿਆ। ਇਹ ਵੀ ਕੋਈ ਸ਼ੱਕ ਨਹੀਂ, ਹਜ਼ਾਰਾਂ ਦੀ ਗਿਣਤੀ ਵਿੱਚ ਇਹਨਾਂ ਦੇ ਵਰਕਰ ਸੀ ਜਿਨ੍ਹਾਂ ਦਾ ਇਸ ਤੋਂ ਰੁਜ਼ਗਾਰ ਚੱਲਦਾ ਸੀ। ਜਦੋਂ ਇੱਕੇਦਮ ਰੁਜ਼ਗਾਰ ਤੇ ਸੱਟ ਵੱਜ ਜਾਵੇ, ਕਈ ਤਾਂ ਰਿਸ਼ਤੇ ਵੀ ਟੁੱਟ ਗਏ
ਜੀ।
ਸੋ Nirmal Singh Bhangu ਹੋਰੀ ਦੀਨ ਦਿਆਲ ਉਪਾਧਿਆ ਹਸਪਤਾਲ ਦੇ ਵਿੱਚ ਦਾਖਲ ਸੀ ਦਿੱਲੀ ਦੇ ਵਿੱਚ। ਉਹਨਾਂ ਨੂੰ ਕਈ ਕਿਸਮ ਦੀਆਂ, ਇਹ ਠੀਕ ਹੈ ਜਿਹੜਾ ਤਕੜਾ ਬੰਦਾ ਹੁੰਦਾ ਹੈਗਾ, ਉਹ ਬਹੁਤਾ ਗਿਣਤੀ ਜੇਲ੍ਹ 'ਚ ਤਾਂ ਰਹੇ ਨਹੀਂ, ਹਸਪਤਾਲ 'ਚ ਹੀ ਰਹੇ ਨੇ। ਪਹਿਲਾਂ ਬਠਿੰਡੇ ਸੀ, ਹਸਪਤਾਲ 'ਚ ਰਹੇ। ਉਹਨਾਂ ਦਾ ਪਰਲ ਮੈਦਾਨ ਬਹੁਤ ਵੱਡਾ ਹੈ, ਜਿੱਥੇ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਰੈਲੀ ਕੀਤੀ 16 'ਚ, ਉਸੇ ਥਾਂ ਤੇ ਕੈਪਟਨ ਅਮਰਿੰਦਰ ਸਿੰਘ ਨੇ ਜਿੱਦ ਕਰਕੇ ਕਹਿੰਦਾ ਮੈਂ ਵੀ ਉੱਥੇ ਹੀ ਕਰਨੀ ਹੈ, ਜਿੱਥੇ ਇਹਨਾਂ ਨੇ ਨਸ਼ਿਆਂ ਬਾਰੇ ਸਹੁੰ ਚੱਕੀ ਸੀ ਤਖਤ ਸ੍ਰੀ ਦਮਦਮਾ ਸਾਹਿਬ ਵੱਲ ਮੂੰਹ ਕਰਕੇ।
ਜੀ,
ਸੋ ਜਿਹੜੇ ਸੰਬੰਧਿਤ ਇਸ ਦੇ ਵਿੱਚ ਅਧਿਕਾਰੀ ਲੱਗੇ ਹੋਏ ਆ, ਅਦਾਲਤਾਂ ਲੱਗੀਆਂ ਹੋਈਆਂ ਨੇ, ਘੱਟੋ ਘੱਟ ਉਹ ਉਹਨਾਂ ਲੋਕਾਂ ਦਾ ਕੁਝ ਨਾ ਕੁਝ ਜਿਹੜਾ ਉਹਨਾਂ ਨੇ ਇਨਵੈਸਟ ਕੀਤਾ ਹੋਇਆ ਉਹਨਾਂ ਨੂੰ ਵਾਪਸ ਦੇਣ। ਉਹਨਾਂ ਦੇ ਵੀ ਜਿਹੜੇ ਦਿਲਾਂ ਦੇ ਉੱਤੇ ਬਹੁਤ ਦੁੱਖ ਝੱਲੇ ਨੇ, ਉਹਨਾਂ ਦੇ ਉਹ ਪੈਸੇ ਪੂਰੇ ਹੋ ਸਕਣ। ਔਰ ਇਹ ਜਦੋਂ ਰਜਿਸਟਰਡ ਹੁੰਦੀਆਂ ਨੇ, ਹੁੰਦੀਆਂ ਤਾਂ ਸਰਕਾਰਾਂ ਸਭ ਤੋਂ ਵੱਧ ਤਾਂ ਇਹ ਕਲਕੱਤੇ 'ਚ ਰਜਿਸਟਰਡ ਹੋਈਆਂ ਵੀਆਂ ਨੇ। ਆ ਜਿਹੜੀ ਹੈ ਇਹਨਾਂ ਤੋਂ ਪਹਿਲਾਂ ਹੁੰਦੀ ਜਨਪ੍ਰਿਆ ਹੁੰਦੀ ਸੀ, ਪੀਅਰਲੈਸ ਹੁੰਦੀ ਸੀ
ਜੀ।
ਸੋ ਇਹ ਜਿਹੜਾ ਚੀਜ਼ ਹੈ ਕਿ ਸਰਕਾਰਾਂ ਦੀ ਛਤਰਛਾਇਆ ਹੇਠ ਚੱਲਦੀ ਆ, ਜੇ ਸਰਕਾਰਾਂ ਇਹਨਾਂ ਦੀਆਂ ਗਰੰਟੀਆਂ ਦੂਜੀਆਂ ਤੀਜੀਆਂ ਲੈਣ ਤਾਂ ਮੈਂ ਸਮਝਦਾ ਕਿ ਸ਼ਾਇਦ ਅੱਜ ਵੀ ਬਦਲਵੇਂ ਤਰੀਕੇ ਦੇ ਨਾਲ ਇਹ ਸਾਰਾ ਕੁਝ ਚੱਲ ਰਿਹਾ, ਜਿਹਦੇ ਤੋਂ ਬਚਣ ਦੀ ਜ਼ਰੂਰਤ ਹੈ Bhangu ਸਾਹਿਬ ਨਹੀਂ ਰਹੇ, ਠੀਕ ਹੈ, ਉਹ ਇੱਕ ਬੰਦਾ ਦੁਨੀਆ ਤੋਂ ਜਦੋਂ ਚਲਿਆ ਜਾਂਦਾ ਹੈ ਫਿਰ ਉਹਦੇ ਐਬ ਨਹੀਂ ਪਰਖੇ ਜਾਂਦੇ।
ਜੀ।
ਇਹੀ ਕਹਾਂਗੇ ਕਿ ਮਤਲਬ ਮਿੱਤਰਾਂ ਦੋਸਤਾਂ ਦੇ ਵਿੱਚ ਕਾਫੀ ਅਫਸੋਸ ਕਿਹਾ ਜਾ ਸਕਦਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।